ਜਿੱਥੇ ਵੀ ਕਿਸੇ ਨੂੰ ਲੱਗਦਾ ਕਿ ਇੱਥੇ ਮੇਰਾ ਸਤਿਕਾਰ ਨਹੀਂ ਹੋ ਰਿਹਾ, ਬਹੁਤ ਸਾਰੀਆਂ ਚੀਜ਼ਾਂ ਬੇਸ਼ੱਕ ਜ਼ਿੰਦਗੀ 'ਚ ਮਿਲ ਰਹੀਆਂ, ਤਾਂ ਉਹ ਉਹਨਾਂ ਰਿਸ਼ਤਿਆਂ ਨੂੰ ਛੱਡ ਕੇ ਪਿੱਛੇ ਹੋ ਜਾਣਾ ਬਿਹਤਰ ਸਮਝਦੇ ਆ। ਸੋ ਇਹ ਘਟਦਾ ਜਿਹੜਾ ਸਤਿਕਾਰ ਹੈ, ਤੁਹਾਨੂੰ ਇਹਦੇ ਪਿੱਛੇ ਕਿਹੜੇ ਰੀਜ਼ਨ ਨਜ਼ਰ ਆਉਂਦੇ ਆ?
ਮੈਨੂੰ ਰੀਜ਼ਨ ਨਹੀਂ ਪਤਾ, ਪਰ ਮੈਨੂੰ ਇਹ ਲੱਗਦਾ ਕਿ ਸਤਿਕਾਰ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਹੈ। ਇਹ ਜਿਹਨੂੰ ਸਤਿਕਾਰ ਮਿਲਦਾ ਉਹਨੂੰ ਵੀ ਬਹੁਤ ਖੁਸ਼ੀ ਮਿਲਦੀ, ਜਿਹੜਾ ਜਿਹੜਾ ਕਰਦਾ ਨਾ ਉਹਨੂੰ ਵੀ ਆਨੰਦ ਆਉਂਦਾ ਕਿ ਮੈਂ ਸਤਿਕਾਰ ਕੀਤਾ। ਇਹਦੀ ਮੈਂ ਇੱਕ ਲਾਈਵ ਐਗਜ਼ਾਮਪਲ ਦਿੰਦਾ ਕਿ ਸਤਿਕਾਰ ਲਈ ਆਪਾਂ ਇੱਕੋ ਹੀ ਸ਼ਬਦ ਸਤਿਕਾਰ ਦਾ ਜਿਹੜਾ ਸਭ ਤੋਂ ਵੱਡਾ ਉਹ ਸਿਰੀ ਹਨਾ, ਸ਼੍ਰੀਮਤੀ ਜੀ ਵੀ ਕਹਿੰਦੇ ਆ, ਸ਼੍ਰੀਮਾਨ ਜੀ ਵੀ ਕਹਿੰਦੇ ਆ, ਹਨਾ।
ਜੀ, ਜੀ,
ਜਾਂ ਸਭ ਤੋਂ ਐਗਜ਼ਾਮਪਲ ਵੱਡੀ ਅਸੀਂ ਜਦੋਂ ਮਿਲਦੇ ਹਾਂ ਸਤਿ ਸ੍ਰੀ ਅਕਾਲ, ਸ੍ਰੀ ਸ਼ਬਦ 'ਚ ਸਤਿਕਾਰ ਹੈ। ਹੁਣ ਸ੍ਰੀ ਜੇ ਲਿਖਣਾ ਹੋਵੇ ਨਾ ਆਪਾਂ, ਜਿਹੜਾ ਸੱਸਾ ਹੈ ਉਹ ਪਹਿਲੀ ਪੰਕਤੀ 'ਚ ਆਉਂਦਾ ਪੈਂਤੀ ਦੀ, ਊੜਾ ਐੜਾ ਈੜੀ ਸੱਸਾ ਹਾਹਾ, ਤੇ ਰਾਰਾ ਜਿਹੜਾ ਉਹ ਆਖਰੀ ਪੰਕਤੀ 'ਚ ਆਉਂਦਾ, ਯਈਆ ਰਾਰਾ ਲੱਲਾ ਵਾਵਾ ਰਾੜਾ।
ਜੀ।
ਵੱਡਾ ਕੌਣ ਹੋਇਆ ਫਿਰ?
ਸੱਸਾ।
ਸੱਸਾ।
ਜੀ।
ਛੋਟਾ ਕੌਣ ਹੋਇਆ?
ਰਾਰਾ।
ਜਦੋਂ ਸਿਰੀ ਲਿਖਣਾ ਹੋਵੇ ਨਾ, ਰਾਰਾ ਸੱਸੇ ਦੇ ਪੈਰੀਂ ਪੈਂਦਾ।
<laughs> ਬਹੁਤ।
ਇਹਨੂੰ ਕਹਿੰਦੇ ਸਤਕਾਰ। ਇਹਦੇ ਚੋਂ ਸਿੱਖ ਲਓ, ਰਾਰਾ ਛੋਟਾ ਸੱਸਾ ਵੱਡਾ, ਤੇ ਜਦੋਂ ਰਾਰਾ ਸੱਸੇ ਦੇ ਪੈਰੀਂ ਪਏਗਾ ਫੇਰ ਹੀ ਸਿਰੀ ਲਿਖਿਆ ਜਾਣਾ, ਨਹੀਂ ਤੇ ਨਹੀਂ ਲਿਖਿਆ ਜਾਣਾ।
ਹੂੰ।